ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2k ਤੇ। ਅੱਜ ਤੁਹਾਡੇ ਨਾਲ ਆਪਾਂ ਵੱਡੀ ਅਪਡੇਟ ਸਾਂਝੀ ਕਰਾਂਗੇ। ਅੱਜ ਬਹੁਤ ਚੋਟੀ ਦਾ ਮਹਾਕੁੰਭ ਕਰਵਾਇਆ ਜਾ ਰਿਹਾ ਹੈ, ਸਨਮਾਨ ਵੀ ਵੱਡੇ ਕੀਤੇ ਜਾਣੇ ਆ ਤੇ ਚੋਟੀ ਦੇ ਮੱਲ ਪਹੁੰਚ ਰਹੇ ਆ ਸਾਰੇ ਹੀ ਸੁਪਰ।
ਹਾਂਜੀ, ਜੋ ਅੱਜ ਵੱਡਾ ਸੇਲਬਰਾਹ ਵਿੱਚ ਵੱਡਾ ਮਹਾਕੁੰਭ ਕਰਵਾਇਆ ਜਾ ਰਿਹਾ, ਉੱਥੇ ਅੱਜ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਪਿੰਡ ਪੱਧਰ ਦੇ ਮੁਕਾਬਲੇ। ਪਹਿਲਾ ਇਨਾਮ 1 ਲੱਖ, ਦੂਜਾ ਇਨਾਮ 75,000, ਬੈਸਟ ਰੇਡਰ ਤੇ ਜਾਫੀ ਨੂੰ 25-25 ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਵੇਗਾ। ਅੱਜ ਦਾ ਜੋ ਸੇਲਬਰਾਹ ਦੇ ਕੱਪ ਤੇ ਵੱਡਾ ਸਨਮਾਨ ਜੋ ਮਹਿਕ ਭਦੌੜ ਵਾਲੇ ਦਾ 11 ਲੱਖ ਰੁਪਏ ਦੀ ਨਗਦ ਰਾਸ਼ੀ ਨਾਲ ਕੀਤਾ ਜਾਵੇਗਾ। ਜੋ ਦੂਜਾ ਵੱਡਾ ਸਨਮਾਨ ਕੀਤਾ ਜਾਵੇਗਾ ਕੌਰੇ ਤਾਸ਼ਪੁਰੀਏ ਦਾ, ਜੋ ਲੰਡੀ ਜੀਪ ਨਾਲ ਵੱਡਾ ਮਾਨ ਸਨਮਾਨ ਕੀਤਾ ਜਾਵੇਗਾ। ਜੋ ਤੀਜਾ ਸਨਮਾਨ ਕੀਤਾ ਜਾਵੇਗਾ, ਜੋ ਹਾਰਲੇ ਡੇਵਿਡਸਨ ਮੋਟਰਸਾਈਕਲ ਦਿੱਤਾ ਜਾਣਾ ਬਲਕਰਨ ਕਲਿਆਣਾ ਵਾਲੇ ਨੂੰ। ਤੇ ਜੇ ਆਪਾਂ ਟੀਮਾਂ ਦੀ ਗੱਲ ਕਰੀਏ, ਟੀਮਾਂ ਜੋ ਆਹ ਵਾਲੀਆਂ ਬਣ ਗਈਆਂ ਤਿੰਨ ਚੋਟੀ ਦੀਆਂ। ਆਪਾਂ ਪਹਿਲੀ ਟੀਮ ਦੀ ਗੱਲ ਕਰੀਏ ਬੁੱਟਰਾਂ ਦੀ, ਜਿਸ ਵਿੱਚ ਬੁੱਟਰਾਂ ਵਿੱਚ ਖੇਡੇਗਾ ਗੋਰਾ, ਸੁੱਖਾ, ਭਗੀਰਥ, ਅਰਸ਼ ਬਰਨਾਲਾ, ਵਿੱਕੀ ਜਾਂਗਪੁਰ, ਗਗਨ ਸੂਰੇ ਵਾਲਾ। ਚੋਟੀ ਦੀ ਟੀਮ ਇਹ ਖੇਡੇਗੀ ਸੇਲਬਰਾਹ ਬਠਿੰਡਾ ਦੇ ਕੱਪ ਤੇ। ਇਸ ਦੇ ਸਪਾਂਸਰ ਹਨ ਖੀਰਾ ਬੁੱਟਰ, ਜੱਸਾ ਠੁੱਲੀਵਾਲ, ਬੂਟਾ ਖੱਖ, ਰਮਨ ਬੈਣੀਪਾਲ, ਸੀਰਾ ਬੁੱਟਰ। ਚੋਟੀ ਦੀ ਟੀਮ ਆ ਇਹ ਬੁੱਟਰਾਂ ਦੀ ਅੱਜ ਸੇਲਬਰਾਹ ਦੇ ਕੱਪ ਤੇ। ਜੇ ਆਪਾਂ ਦੂਜੀ ਟੀਮ ਦੀ ਗੱਲ ਕਰੀਏ, ਜੋ ਖੜਕ ਪਾਂਡਵਾ ਦੀ ਟੀਮ ਬਣ ਗਈ ਚੋਟੀ ਦੀ, ਜਿਸ ਵਿੱਚ ਅਮਿਤ ਧਨੌਰੀ, ਜਾਦੂ ਖੀਵਾ, ਮਹਿਕ ਭਦੌੜ, ਰਾਹੁਲ ਖੜਕ ਪਾਂਡਵਾ, ਤਰਸੇਮ ਖੜਕ ਪਾਂਡਵਾ। ਆ ਮਹਿਕ ਭਦੌੜ ਵਾਲੇ ਦਾ 11 ਲੱਖ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਣਾ ਇਹ ਵੀਰ ਦਾ, ਬਹੁਤ ਬਹੁਤ ਮੁਬਾਰਕਾਂ। ਜੇ ਆਪਾਂ ਮੇਨ ਟੀਮ ਪਿੰਡ ਦੀ ਟੀਮ, ਜੋ ਮੇਜ਼ਬਾਨ ਪਿੰਡ ਦੀ ਟੀਮ ਦੀ ਗੱਲ ਕਰੀਏ, ਸੇਲਬਰਾਹ ਦੀ ਟੀਮ ਵਿੱਚ ਅੱਜ ਇੰਦੂ ਰੁੜਕਾ, ਗੱਗੀ ਚੱਕ ਦੇਸਰਾਜ, ਮੰਦਰ ਸੇਲਬਰਾਹ, ਭੀਮ ਸੁਰ ਸਿੰਘ ਦਾ ਹਲੇ ਪੱਕਾ ਕਲੀਅਰ ਨਹੀਂ, ਗੱਲ ਚੱਲ ਰਹੀ ਹੈ, ਇਹਦੀ ਥਾਂ ਤੇ ਰੇਡਰ ਚੇਂਜ ਵੀ ਹੋ ਸਕਦਾ। ਇਹ ਚੋਟੀ ਦੀ ਟੀਮ ਅੱਜ ਪਿੰਡ ਦੀ ਸੇਲਬਰਾਹ ਦੀ ਖੇਡੇਗੀ ਸੇਲਬਰਾਹ ਬਠਿੰਡਾ ਦੇ ਕਬੱਡੀ ਕੱਪ ਤੇ। ਕਿਵੇਂ ਲੱਗੀ ਅੱਜ ਸੇਲਬਰਾਹ ਦੀ ਟੀਮ ਮਿੱਤਰੋ? ਜੇ ਆਪਾਂ ਅਗਲੀ ਟੀਮ ਦੀ ਗੱਲ ਕਰੀਏ, ਚੱਕ ਰਾਮ ਸਿੰਘ ਵਾਲਾ ਟੀਮ, ਜਿਸ ਵਿੱਚ ਖੇਡੇਗਾ ਜੱਸੀ ਬਾਦੀਆਂ, ਗੱਗੂ ਨੱਤਾਂ ਵਾਲਾ, ਗਰਲਾਲ ਦਿਉਣ, ਮੁੰਨਾ ਚੱਕ ਰਾਮ ਸਿੰਘ ਵਾਲਾ। ਚੋਟੀ ਦੀ ਟੀਮ ਅੱਜ ਚੱਕ ਰਾਮ ਸਿੰਘ ਵਾਲੇ ਦੀ ਵੀ ਬਣ ਗਈ ਸੇਲਬਰਾਹ ਦੇ ਕੱਪ ਤੇ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।